ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਜੀ ਰਲ ਮਿਲ ਕੇ ਰਸਨਾ ਪਵਿੱਤਰ ਕਰੀਏ। ਕੋਈ ਰਸਨਾ ਵਾਂਝੀ ਨਾ ਰਵੇ, ਸਾਰੇ ਜਾਣੇ ਪਿਆਰ ਨਾਲ ਫਤਿਹ ਬੁਲਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਤੀਸਰੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ, ਤਿਨਾਂ ਦੀ ਬਖਸ਼ਿਸ਼ ਰਾਗ ਸੋਰਠ ਦੇ ਵਿੱਚ ਆਪਾਂ ਅੱਜ ਦਾ ਪਵਿੱਤਰ ਹੁਕਮਨਾਮਾ ਸਾਹਿਬ ਸਰਵਣ ਕੀਤਾ ਹੈ। ਰਹਾਉ ਵਾਲੀਆਂ ਪੰਕਤੀਆਂ ਮਹਾਰਾਜ ਜੀ ਕਥਨ ਕਰਦੇ ਨੇ, ਹਰ ਕੇ ਦਾਸ ਸਦਾ ਸੋਹਿਲੇ ਭਾਈ। ਹਰੀ ਦੇ ਦਾਸ, ਹਰੀ ਦੇ ਸੇਵਕ, ਹਰੀ ਦੇ ਭਗਤ, ਉਹ ਸਦਾ ਸੋਹਿਲੇ ਭਾਈ ਸੁਖੀ ਰਹਿੰਦੇ ਹੈ, ਸਦਾ ਆਨੰਦ ਵਿੱਚ ਰਹਿੰਦੇ ਨੇ, ਸਦਾ ਚੜ੍ਹਦੀ ਕਲਾ ਵਿੱਚ ਰਹਿੰਦੇ ਨੇ। ਪਾਤਸ਼ਾਹ ਜੀ, ਜਿਹੜੇ ਤੁਹਾਡੇ ਦਾਸ ਨੇ, ਤੁਹਾਡੇ ਸਿੱਖ ਨੇ, ਤੁਹਾਡੇ ਸੇਵਕ ਨੇ, ਇਹ ਸਦਾ ਸੁਖੀ ਕਿਵੇਂ ਰਹਿੰਦੇ ਹੈ? ਤਾਂ ਮਹਾਰਾਜ ਜੀ ਕਹਿੰਦੇ ਨੇ, ਜਨਮ ਜਨਮ ਕੇ ਕਿਲਬਿਖ ਕਿਲਬਿਖ ਦੁੱਖ ਕਾਟੇ ਆਪੇ ਮੇਲ ਮਿਲਾਈ। ਕਿਲਬਿਖ ਕਹਿੰਦੇ ਨੇ ਪਾਪਾਂ ਨੂੰ। ਪਾਤਸ਼ਾਹ ਨੇ ਕਿਰਪਾ ਕਰਕੇ ਉਹਨਾਂ ਦੇ ਜਨਮਾਂ ਜਨਮਾਂਤਰਾਂ ਦੇ ਕਿਲਬਿਖ ਪਾਪ ਕੱਟਤੇ, ਪਾਪ ਮੇਟਤੇ, ਪਾਪ ਖਤਮ ਕਰਤੇ। ਆਪੇ ਮੇਲ ਮਿਲਾਈ, ਉਹਨਾਂ ਨੂੰ ਆਪਣੇ ਨਾਲ ਮੇਲ ਲਿਆ ਜੀ। ਰੁਲਦੇ ਫਿਰਦਿਆਂ ਨੂੰ, ਭਟਕਦਿਆਂ ਨੂੰ ਆਪਣੇ ਨਾਲ ਮੇਲ ਲਿਆ, ਆਪਣੇ ਨਾਲ ਜੋੜ ਲਿਆ। ਕਿਉਂਕਿ ਜਦੋਂ ਕੋਈ ਜੁੜ ਜਾਂਦਾ ਹੈ, ਰੰਗ ਫਿਰ ਚੜ੍ਹਦਾ ਹੈ ਜੀ। ਜਿੰਨੀ ਦੇਰ ਜੁੜਦਾ ਨਹੀਂ, ਉਨੀ ਦੇਰ ਰੰਗ ਨਹੀਂ ਜੇ ਚੜ੍ਹਦਾ। ਜਿਵੇਂ ਆਪਾਂ ਘਰਾਂ 'ਚ ਆਮ ਵੇਖਦੇ ਹਾਂ ਨਾ ਵੀ ਅੱਗ ਬਾਲੀ ਜਾਂਦੀ ਜਦੋਂ ਲੱਕੜਾਂ ਦੇ ਅੰਗਿਆਰ ਬਣਦੇ ਨੇ, ਤੁਸੀਂ ਪ੍ਰੈਕਟੀਕਲ ਕਰਕੇ ਦੇਖਿਓ, ਕੋਲੇ ਨੂੰ ਅੱਗ ਵਿੱਚੋਂ ਕੱਢ ਕੇ ਬਲਦੇ ਹੋਏ ਨੂੰ, ਅੰਗਿਆਰੇ ਨੂੰ ਬਾਹਰ ਰੱਖ ਦਿਓ, ਉਹ ਥੋੜ੍ਹੀ ਦੇਰ 'ਚ ਹੀ ਕਾਲਾ ਹੋ ਜਾਂਦਾ। ਉਹਨੂੰ ਚੱਕ ਕੇ ਫਿਰ ਵਿੱਚ ਰੱਖੋਗੇ, ਫਿਰ ਦੁਬਾਰਾ ਲਾਲ ਅੱਗ ਵਾਂਗੂ ਹੋ ਜਾਵੇਗਾ। ਸੰਗਤ ਦਾ ਗੁਣ, ਜੁੜਿਆਂ ਦਾ ਗੁਣ ਇਹ ਹੈ, ਜਦੋਂ ਉਹਨੂੰ ਸੰਗਤ ਮਿਲ ਜਾਂਦੀ ਹੈ ਆਪਣੀ, ਫਿਰ ਦੁਬਾਰਾ ਉਹ ਫਿਰ ਉਸੇ ਰੂਪ ਵਿੱਚ ਆ ਜਾਂਦਾ। ਉਹਨੂੰ ਕੱਢ ਕੇ ਬਾਹਰ ਰੱਖੋਗੇ ਤੇ ਫਿਰ ਕਾਲਾ ਹੋ ਜਾਂਦਾ।
ਜਦੋਂ ਕੋਈ ਮਨੁੱਖ ਗੁਰੂ ਨਾਲ ਜੁੜਦਾ ਹੈ, ਉਹਨੂੰ ਸੁਖੀ ਹੋਣ ਦਾ ਰਾਹ ਲੱਭ ਜਾਂਦਾ ਜੀ, ਚੜ੍ਹਦੀ ਕਲਾ ਵਿੱਚ ਰਹਿਣ ਦਾ ਰਾਹ ਲੱਭ ਜਾਂਦਾ। ਤਾਂ ਗੁਰੂ ਆਪਣੇ ਸਿੱਖ ਨੂੰ ਆਪਣੇ ਨਾਲ ਜੋੜ ਕੇ ਉਹਦੇ ਜਨਮਾਂ ਜਨਮਾਂਤਰਾਂ ਦੇ ਪਾਪ ਕੱਟ ਦਿੰਦਾ। ਜੁੜਨਾ ਕਿੰਨੀ ਹੈ ਜੀ? ਸਿੱਖਿਆ ਗੁਰੂ ਦੀ ਹੈ, ਮਨ ਨੇ ਸੁਣਨੀ ਹੈ ਤੇ ਮਨ ਨੇ ਗੁਰੂ ਨਾਲ ਜੁੜ ਜਾਣਾ ਹੈ। ਗੁਰੂ ਦੇ ਬਚਨਾਂ ਨਾਲ ਮਨ ਨੇ ਸਾਂਝ ਪਾਉਣੀ ਹੈ, ਕਿਉਂਕਿ ਸਾਰੇ ਪਾਪਾਂ ਦੀ ਸ਼ੁਰੂਆਤ ਮਨ ਤੋਂ ਹੁੰਦੀ, ਤਨ ਤੋਂ ਨਹੀਂ ਜੀ ਹੁੰਦੀ। ਕੋਈ ਵੀ ਬੰਦੇ ਨੇ ਅਪਰਾਧ ਕਰਨਾ ਹੈ, ਕੋਈ ਮਾੜਾ ਕੰਮ ਕਰਨਾ ਤੇ ਪਹਿਲਾਂ ਫੁਰਨਾ ਮਨ ਵਿੱਚ ਆਉਂਦਾ ਵੀ ਆਹ ਕਰਨਾ ਹੈ। ਤਨ ਹਰਕਤ ਵਿੱਚ ਬਾਅਦ ਵਿੱਚ ਆਉਂਦਾ, ਪਹਿਲਾਂ ਮਨ ਤੋਂ ਸ਼ੁਰੂ ਹੁੰਦਾ ਕੰਮ ਇਹ। ਤੇ ਜਦੋਂ ਮਨ ਹੀ ਗੁਰੂ ਨਾਲ ਜੁੜ ਗਿਆ, ਇਹ ਮਨ 'ਚ ਮਾੜਾ ਫੁਰਨਾ ਨਹੀਂ ਆਉਣਾ, ਫਿਰ ਜਿਹੜੇ ਪਾਪ ਨੇ ਉਹ ਮਿਟ ਜਾਣਗੇ, ਖਤਮ ਹੋ ਜਾਣਗੇ। ਆਪੇ ਮੇਲ ਮਿਲਾਏ ਗੁਰੂ ਸਾਹਿਬ ਜੀ ਫਿਰ ਉਹਨੂੰ ਆਪਣੇ ਨਾਲ ਜੋੜ ਲੈਂਦੇ ਨੇ, ਮੇਲ ਲੈਂਦੇ ਆ। ਤਾਂ ਕਰਕੇ ਜਿਹੜੇ ਸਿੱਖ ਸੇਵਕ ਭਗਤ ਨੇ ਉਹ ਸਦਾ ਸੁਖੀ ਰਹਿੰਦੇ ਹੈ। ਸੁਖੀ ਰਹਿਣਾ ਮਨ ਕਰਕੇ ਹੈ, ਦੁਖੀ ਰਹਿਣਾ ਵੀ ਮਨ ਕਰਕੇ ਹੀ ਹੈ। ਮਨ ਹੀ ਸਾਨੂੰ ਦੁਖੀ ਕਰਦਾ ਤੇ ਮਨ ਹੀ ਸਾਨੂੰ ਸੁਖੀ ਕਰਦਾ, ਚੇਤਾ ਰੱਖੀਏ। ਜਦੋਂ ਮਨ ਕਹਿਣੇ ਤੋਂ ਬਾਹਰ ਹੋ ਜਾਂਦਾ, ਮਨ ਮਨ ਆਈਆਂ ਕਰਦਾ, ਆਪਾਂ ਸਮਝਾਂਗੇ ਪੂਰੇ ਸ਼ਬਦ ਵਿੱਚੋਂ। ਗੁਰੂ ਸਾਹਿਬ ਨੇ ਸ਼ੁਰੂਆਤ ਵਿੱਚ ਜਿਹੜੀ ਗੱਲ ਕੀਤੀ ਨਾ ਵੀ ਜਦੋਂ ਕੋਈ ਮਨੁੱਖ ਆਪਣੀਆਂ ਮਨ ਆਈਆਂ ਕਰਦਾ, ਆਪਣੇ ਮਨ ਦੀ ਸੁਣਦਾ ਵੀ ਮਨ ਕੀ ਕਹਿੰਦਾ, ਮਨ ਦੇ ਅਧੀਨ ਚੱਲਦਾ, ਉਹ ਦੁਖੀ ਹੁੰਦਾ ਹੀ ਹੁੰਦਾ ਹੈ। ਗੁਰੂ ਸਾਹਿਬ ਜੀ ਪਾਵਨ ਬਾਣੀ 'ਚ ਲਿਖ ਕੇ ਦੇ ਗਏ ਵੀ ਜਿਹੜਾ ਬੰਦਾ ਮਨ ਆਈਆਂ ਕਰੇਗਾ ਉਹ ਦੁਖੀ ਹੋਏਗਾ ਹੀ ਹੋਏਗਾ, ਉਹਨੂੰ ਪਛਤਾਉਣਾ ਹੀ ਪੈਣਾ ਹੈ। ਉਹਦੇ ਹਾਲਾਤ ਇੱਦਾਂ ਦੇ ਬਣ ਜਾਣੇ ਆ ਵੀ ਕਸੂਰ ਕਿਸੇ ਦਾ ਨਹੀਂ, ਦੱਦਾ ਦੋਸ ਨਾ ਦਿਉ ਕਿਸੈ, ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਾਣਾ। ਦੂਜੇ ਤੀਜੇ ਦਾ ਦੋਸ਼ ਨਹੀਂ, ਦੋਸ਼ ਤੇਰੇ ਮਨ ਦਾ ਹੈ, ਕਿਉਂਕਿ ਤੇਰਾ ਦੋਸ਼ ਹੈ, ਤੂੰ ਮਨ ਦੀ ਸੁਣੀ ਹੈ, ਤੂੰ ਮਨ ਆਈਆਂ ਕੀਤੀਆਂ ਨੇ। ਤੇ ਜਦੋਂ ਕੋਈ ਮਨੁੱਖ ਆਪਣੀਆਂ ਮਨ ਆਈਆਂ ਕਰਦਾ ਉਹ ਵਿਛੜ ਜਾਂਦਾ ਜੀ, ਗੁਰੂ ਤੋਂ ਵਿਛੜ ਜਾਂਦਾ, ਚੰਗੀ ਸੋਚ ਤੋਂ ਦੂਰ ਹੋ ਜਾਂਦਾ ਹੈ, ਚੰਗੇ ਕਰਮਾਂ ਤੋਂ ਦੂਰ ਹੋ ਜਾਂਦਾ। ਤਾਂ ਪਾਤਸ਼ਾਹ ਕਿਰਪਾ ਕਰਦੇ ਨੇ ਵੀ ਜਿਹੜੇ ਹਰੀ ਦੇ ਦਾਸ ਸੇਵਕ ਨੇ ਉਹ ਸੁਖੀ ਨੇ ਭਾਈ ਸਦਾ। ਸੁਖੀ ਇਸ ਕਰਕੇ ਨੇ ਕਿਉਂਕਿ ਆਪਣੇ ਗੁਰੂ ਨਾਲ ਜੁੜ ਗਏ ਆ। ਉਹ ਗੁਰੂ ਨਾਲ ਕਿਵੇਂ ਜੁੜੇ ਨੇ? ਗੁਰੂ ਨੇ ਜੋੜ ਲਏ ਨੇ। ਗੁਰੂ ਨੇ ਤਾਂ ਜੋੜਿਆ ਕਿਉਂਕਿ ਉਹ ਜੁੜਨ ਦੇ ਕਾਬਲ ਬਣ ਗਏ, ਲਾਇਕ ਬਣ ਗਏ।
ਉਹਨਾਂ ਨੇ ਆਪਣੇ ਆਪ ਨੂੰ ਇੰਨਾ ਕਾਬਲ ਬਣਾ ਲਿਆ ਵੀ ਗੁਰੂ ਨੇ ਜੋੜ ਲਿਆ ਉਹਨਾਂ ਨੂੰ ਆਪਣੇ ਨਾਲ। ਤਾਂ ਪਾਤਸ਼ਾਹ ਕਥਨ ਕਰਦੇ ਨੇ ਸੋਰਠ ਮਹੱਲਾ ਤੀਜਾ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਮੇਰਾ ਸਿੱਖ, ਮੇਰਾ ਭਰਾ, ਮੇਰਾ ਭਾਈ, ਮੇਰਾ ਸਾਕ ਸੰਬੰਧੀ ਉਹ ਹੈ ਜਿਹੜਾ ਗੁਰੂ ਦੇ ਭਾਣੇ ਵਿੱਚ ਆਉਂਦਾ ਹੈ। ਗੁਰੂ ਦਾ ਭਾਣਾ ਗੁਰੂ ਦੀ ਮਰਿਆਦਾ, ਗੁਰੂ ਦਾ ਭਾਣਾ, ਗੁਰੂ ਸਾਹਿਬ ਜੀ ਦਾ ਜਿਹੜਾ ਭਾਣਾ ਹੈ ਨਾ, ਇਹਦੇ ਵਿੱਚ ਜਿਹੜਾ ਆ ਜਾਂਦਾ, ਮਹਾਰਾਜ ਜੀ ਕਹਿੰਦੇ ਮੇਰਾ ਸਿੱਖ ਹੈ ਹੀ ਉਹ। ਜਿਵੇਂ ਕਲਗੀਧਰ ਮਹਾਰਾਜ ਜੀ ਨੂੰ ਕਿਸੇ ਨੇ ਪੁੱਛਿਆ, ਮਹਾਰਾਜ ਜੀ ਅਸੀਂ ਬਾਣੇ ਵਿੱਚ ਵੀ ਰਹਿੰਦੇ ਹਾਂ, ਸੇਵਾ ਵੀ ਕਰਦੇ ਹਾਂ, ਤੁਹਾਡੇ ਚਰਨਾਂ ਵਿੱਚ ਰਹਿੰਦੇ ਹਾਂ, ਬਾਣੀ ਪੜ੍ਹਦੇ ਹਾਂ, ਅਸੀਂ ਤੁਹਾਨੂੰ ਪਿਆਰੇ ਹੋ ਗਏ, ਅਸੀਂ ਤੁਹਾਨੂੰ ਪਿਆਰੇ ਲੱਗਣ ਲੱਗ ਪਏ? ਤਾਂ ਮਹਾਰਾਜ ਜੀ ਕਹਿੰਦੇ ਵੀ ਮੈਂ ਇਕੱਲੇ ਇਹ ਬਾਹਰਲੇ ਤਨ ਦੀ ਗੱਲ ਨਹੀਂ ਕਰਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਨੇ, ਜਿਵੇਂ ਕੱਲ੍ਹ ਆਪਾਂ ਪੜ੍ਹਿਆ ਸੀ ਨਾ ਵੀ ਗੁਰੂ ਸਾਹਿਬ ਜੀ ਕਹਿੰਦੇ ਨੇ ਜਿਹੜਾ ਮਨੁੱਖ ਬਾਣੀ ਤੋਂ ਟੁੱਟ ਜਾਂਦਾ ਹੈ, ਜਿਹੜਾ ਗੁਰੂ ਨਾਲ ਟੁੱਟ ਜਾਂਦਾ ਹੈ, ਉਹ ਵਿਰਲਾਪ ਕਰਦਾ ਜੀ, ਵਿਲਕਦਾ ਹੈ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਬਾਣੀ ਗੁਰੂ ਦੀ ਬੋਲੀ ਜਿਹੜੀ ਹੈ, ਜਦੋਂ ਕੋਈ ਮਨੁੱਖ ਗੁਰੂ ਦੀ ਬੋਲੀ ਨੂੰ ਭੁੱਲ ਕੇ ਆਪਣੀਆਂ ਬੋਲੀਆਂ ਬੋਲਦਾ ਹੈ, ਆਪਣੇ ਮਨ ਆਈਆਂ ਬੋਲੀਆਂ ਬੋਲਦਾ, ਗੁਰੂ ਤੋਂ ਵਿਛੜਦਾ, ਤੇ ਮਹਾਰਾਜ ਜੀ ਕਹਿੰਦੇ ਨੇ ਫਿਰ ਉਹ ਐ ਵਿਰਲਾਪ ਕਰਦੀ ਉਹਦੀ ਆਤਮਾ ਜਿਵੇਂ ਕੋਹੜੀ ਵਿਰਲਾਪ ਕਰਦਾ ਹੁੰਦਾ। ਆਤਮਾ ਐ ਵਿਰਲਾਪ ਕਰਦੀ ਹੈ। ਸੱਚੇ ਪਾਤਸ਼ਾਹ ਤੁਹਾਨੂੰ ਪਿਆਰੇ ਹੋ ਗਏ? ਮਹਾਰਾਜ ਜੀ ਕਹਿੰਦੇ ਨਹੀਂ, ਇਕੱਲੇ ਤਨ ਦੀ ਗੱਲ ਨਹੀਂ ਵੀ ਤਨ ਕਰਕੇ ਤੁਸੀਂ ਆ ਕੇ ਬਹਿ ਗਏ, ਤਨ ਕਰਕੇ ਸੇਵਾ ਕਰ ਲਈ, ਇਹ ਗੱਲ ਨਹੀਂ। ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ, ਰਹਿਣੀ ਰਹਿ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਮੇਰਾ ਮਾਲਕ ਮਹਾਰਾਜ ਜੀ ਕਹਿੰਦੇ ਉਹ ਬਣ ਜਾਂਦਾ, ਫਿਰ ਮੈਂ ਸੇਵਕ ਬਣ ਜਾਂਦਾ ਕਿਹਦਾ? ਜਿਹੜਾ ਰਹਿਣੀ ਵਿੱਚ ਰਹਿੰਦਾ ਹੈ। ਕਿਉਂਕਿ ਲੇਬਲ ਦੀ ਗੱਲ ਨਹੀਂ ਇੱਥੇ ਵੀ ਬਾਹਰੋਂ ਕਿਵੇਂ ਤੇ ਅੰਦਰੋਂ ਕਿਵੇਂ। ਜੋ ਅੰਦਰੋਂ ਹੈ ਤੂੰ ਬਾਹਰੋਂ ਬਣ, ਜੋ ਬਾਹਰੋਂ ਹੈ ਤੂੰ ਅੰਦਰੋਂ ਬਣਨ ਦਾ ਯਤਨ ਕਰ। ਤਾਂ ਗੁਰੂ ਸਾਹਿਬ ਜੀ ਕਹਿੰਦੇ ਨੇ ਵੀ ਮੇਰਾ ਸਿੱਖ, ਮੇਰਾ ਬੰਧਪ, ਭਰਾ, ਰਿਸ਼ਤੇਦਾਰ, ਸਾਕ ਸੰਬੰਧੀ ਉਹੀ ਹੀ ਹੈ ਜਿਹੜਾ ਭਾਣੇ ਵਿੱਚ ਆਉਂਦਾ ਹੈ, ਜਿਹੜਾ ਭਾਣੇ ਨੂੰ ਮੰਨਦਾ ਹੈ। ਆਪਣੇ ਭਾਣੇ ਜੋ ਚਲੈ ਭਾਈ, ਵਿਛੜ ਚੋਟਾ ਖਾਵੈ। ਫਿਰ ਜਿਹੜਾ ਮਨੁੱਖ ਆਪਣੀਆਂ ਮਨ ਆਈਆਂ ਕਰਦਾ ਹੈ, ਆਪਣੇ ਮਨ ਦੀ ਸੁਣਦਾ ਹੈ, ਮਨ ਦਾ ਮੁਰੀਦ ਬਣ ਜਾਂਦਾ ਹੈ, ਮਨ ਦੇ ਅਧੀਨ ਚੱਲਦਾ ਹੈ, ਉਹ ਵਿਛੜ ਜਾਂਦਾ ਹੈ ਜੀ।
ਤੇ ਜਦੋਂ ਕੋਈ ਵਿਛੜਦਾ ਹੈ, ਫਿਰ ਉਹਨੂੰ ਚੋਟਾਂ ਸਹਾਰਨੀਆਂ ਪੈਂਦੀਆਂ ਨੇ, ਚੋਟਾਂ ਖਾਣੀਆਂ ਪੈਂਦੀਆਂ ਨੇ। ਉਹ ਮੂੰਹ ਤੇ ਚੋਟਾਂ ਖਾਂਦਾ ਹੈ। ਬਿਨ ਸਤਿਗੁਰ ਸੁਖ ਕਦੇ ਨਾ ਪਾਵੈ ਭਾਈ, ਫਿਰ ਫਿਰ ਪਛੋਤਾਵੈ। ਸਤਿਗੁਰੂ ਤੋਂ ਬਿਨਾਂ ਸੁੱਖ ਨਹੀਂ ਜੇ ਮਿਲਣਾ, ਲੱਖਾਂ ਯਤਨ ਕਰ ਲਈਏ ਆਪਾਂ। ਫਿਰ ਬੇਨਤੀ ਕਰਾਂ, ਪਦਾਰਥਵਾਦੀ ਬੰਦਾ ਪਦਾਰਥਾਂ ਨਾਲ ਕਦੇ ਸੁਖੀ ਨਹੀਂ ਜੇ ਹੋ ਸਕਦਾ। ਆਪਾਂ ਸਮਾਜ ਵਿੱਚ ਵੇਖਦੇ ਹਾਂ, ਕਿੰਨੇ ਕੁ ਬੰਦੇ ਵੇਖਦੇ ਹਾਂ ਵੀ ਬਹੁਤ ਕੁਝ, ਸਭ ਕੁਝ ਉਹਨਾਂ ਕੋਲ ਹੈ, ਪਰ ਸੁੱਖ ਨਹੀਂ ਹੈ। ਬਹੁਤ ਕੁਛ ਹੈ ਕੋਲ, ਪਰ ਸੁੱਖ ਨਹੀਂ। ਮਾਇਆ ਹੋਣੀ, ਮਾਇਆ ਬਹੁਤ ਕੁਛ ਹੈ, ਪਰ ਸਭ ਕੁਛ ਮਾਇਆ ਨਹੀਂ ਹੁੰਦੀ। ਪਦਾਰਥ ਬੜੇ ਕੁਛ ਹੁੰਦੇ ਨੇ, ਪਰ ਸਭ ਕੁਛ ਪਦਾਰਥ ਨਹੀਂ ਜੇ ਹੁੰਦੇ। ਸੁੱਖ ਸਭ ਤੋਂ ਵੱਡਾ ਹੁੰਦਾ ਹੈ। ਇਹ ਸੁੱਖ ਮਿਲਣਾ ਪਾਤਸ਼ਾਹ ਜੀ ਕਹਿੰਦੇ ਨੇ ਗੁਰੂ ਕੋਲੋਂ ਹੈ। ਸਤਿਗੁਰੂ ਤੋਂ ਬਿਨਾਂ ਸੁੱਖ ਨਹੀਂ ਮਿਲਣਾ। ਕਰਮਾਂ 'ਚ ਸੁੱਖ ਨਹੀਂ, ਸੁਪਨੇ ਵਿੱਚ ਵੀ ਸੁੱਖ ਨਹੀਂ ਆਉਂਦਾ ਉਹਨਾਂ ਦੇ। ਸੁਪਨਾ ਵੀ ਸੁੱਖ ਦਾ ਨਹੀਂ ਆਉਂਦਾ ਉਹਨਾਂ ਨੂੰ ਜਿਹੜੇ ਗੁਰੂ ਤੋਂ ਦੂਰ ਰਹਿੰਦੇ ਹੈ। ਤਾਂ ਮਹਾਰਾਜ ਜੀ ਕਹਿੰਦੇ ਨੇ ਫਿਰ ਫਿਰ ਪਛੋਤਾਵੈ। ਸਮਾਂ ਆਉਂਦਾ, ਸਮਾਂ ਹਾਲਾਤ ਉਹਨੂੰ ਵਿਖਾਉਂਦਾ ਆ ਕਿ ਫਿਰ ਉਹ ਵਾਲੇ, ਫਿਰ ਉਹਨੂੰ ਪਛਤਾਵਾ ਕਰਨਾ ਪੈਂਦਾ। ਤੇ ਆਪਾਂ ਹਰ ਰੋਜ਼ ਹੀ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਆਨੰਦ ਸਾਹਿਬ ਵਿੱਚ ਸਰਵਣ ਕਰਦੇ ਹਾਂ। ਮਹਾਰਾਜ ਜੀ ਕਹਿੰਦੇ, ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਇਹੋ ਜਿਹਾ ਕੰਮ ਭੁੱਲ ਕੇ ਵੀ ਨਾ ਕਰੀਂ, ਤੈਨੂੰ ਪਛਤਾਉਣਾ ਪਵੇ, ਕਿਉਂਕਿ ਡਾਢਾ ਪਰਮਾਤਮਾ ਹੈ। ਉਹਨੇ ਹਾਲਾਤ ਤੈਨੂੰ ਬਣਾ ਕੇ ਵਿਖਾ ਦੇਣੇ ਆ ਵੀ ਆਹ ਤੇਰਾ ਬੀਜਿਆ ਸੀ ਤੇ ਆਹ ਤੈਨੂੰ ਮਿਲਣਾ ਹੀ ਮਿਲਣਾ ਹੈ। ਆਹ ਕਰਮ ਤੂੰ ਕਰੇ ਸੀ, ਇਹ ਤੈਨੂੰ ਭੋਗਣੇ ਪੈਣੇ, ਇਹ ਤੋਂ ਬਿਨਾਂ ਛੁਟਕਾਰਾ ਨਹੀਂ ਜੇ ਹੈ। ਕਿਉਂਕਿ ਗੁਰਬਾਣੀ ਵਿੱਚ ਸਾਨੂੰ ਮਹਾਰਾਜ ਨੇ ਕਿਹਾ ਵੀ ਇੱਕੋ ਹੀ ਰੱਬ ਹੈ, ਤੇਰੇ ਕਰਮਾਂ ਦਾ ਲੇਖਾ ਜੋਖਾ ਉਸੇ ਨੇ ਕਰਨਾ ਹੈ, ਉਹ ਤੋਂ ਬਚਿਆ ਨਹੀਂ ਜਾ ਸਕਦਾ। ਤਾਂ ਪਾਤਸ਼ਾਹ ਕਹਿੰਦੇ ਫਿਰ ਇਹੋ ਜਿਹਾ ਕੰਮ ਕਰਨਾ ਹੀ ਕਾਹਦੇ ਲਈ ਵੀ ਪਛਤਾਉਣਾ ਪਵੇ। ਹਰ ਕੇ ਦਾਸ ਸੁਹੇਲੇ ਭਾਈ। ਦੂਸਰੇ ਪਾਸੇ ਪਾਤਸ਼ਾਹ ਕਹਿੰਦੇ ਨੇ ਜਿਹੜੇ ਹਰੀ ਦੇ ਦਾਸ ਬਣ ਜਾਂਦੇ ਨੇ, ਸਿੱਖ ਸੇਵਕ ਬਣ ਜਾਂਦੇ ਨੇ, ਉਹ ਸਦਾ ਸੁਖੀ, ਸਦਾ ਆਨੰਦ ਵਿੱਚ ਰਹਿੰਦੇ ਹੈ। ਜਨਮ ਜਨਮ ਕੇ ਕਿਲਬਿਖ ਦੁੱਖ ਕਾਟੇ, ਆਪੇ ਮੇਲ ਮਿਲਾਈ। ਪਾਤਸ਼ਾਹ ਉਹਨਾਂ ਨੂੰ ਆਪਣੇ ਨਾਲ ਮੇਲ ਲੈਂਦੇ ਨੇ, ਜਨਮਾਂ ਜਨਮਾਂਤਰਾਂ ਦੇ ਪਾਪ ਕੱਟ ਕੇ। ਤੇ ਪਾਪ ਕੱਟੇ ਕਿਹਦੇ ਜਾਂਦੇ ਨੇ? ਜਿਹੜਾ ਪਾਪ ਕਟਾਉਣੇ ਚਾਹਵੇ, ਜਿਹੜਾ ਚਾਹੁੰਦਾ ਜੀ ਮਹਾਰਾਜ ਮੇਰੀ ਭੁੱਲ ਬਖਸ਼ੋ ਤੇ ਮੈਨੂੰ ਚਰਨਾਂ ਨਾਲ ਜੋੜੋ। ਜਿਹਨੂੰ ਆਪਣੀ ਗਲਤੀ ਦਾ ਅਹਿਸਾਸ ਹੀ ਨਹੀਂ, ਉਹ ਕਦੇ ਮਾਫੀ ਨਹੀਂ ਮੰਗਦਾ। ਜਿਹਨੂੰ ਅਹਿਸਾਸ ਹੋ ਜਾਂਦਾ, ਉਹ ਤਰਲਾ ਪਾਉਂਦਾ ਤੇ ਭੁੱਲ ਬਖਸ਼ੀ ਜਾਂਦੀ ਹੈ, ਗੁਨਾਹ ਨਹੀਂ ਬਖਸ਼ਿਆ ਜਾਂਦਾ।
ਗੁਨਾਹਗਾਰ ਨਹੀਂ ਕਦੇ ਬਖਸ਼ਿਆ ਜਾਂਦਾ ਜੀ, ਭੁੱਲ ਬਖਸ਼ੀ ਜਾਂਦੀ ਹੈ। ਤੇ ਜਦੋਂ ਭੁੱਲ ਆਪਣੇ ਤੋਂ ਹੁੰਦੀ, ਆਪਾਂ ਗੁਰੂ ਨੂੰ ਤਰਲਾ ਪਾਉਂਦੇ ਹਾਂ, ਮਨ ਕਰਕੇ ਤਰਲਾ ਜਦੋਂ ਪਾਉਂਦੇ ਹਾਂ ਨਾ, ਖਿਮਾ ਜਾਚਨਾ ਮੰਗਦੇ ਹਾਂ ਗੁਰੂ ਕੋਲੋਂ, ਤੇ ਗੁਰੂ ਦਇਆ ਦੇ ਘਰ ਵਿੱਚ ਆ ਕੇ ਆਪਣੇ ਨਾਲ ਜੋੜ ਲੈਂਦੇ ਨੇ। ਗੁਰੂ ਨਾਨਕ ਮਹਾਰਾਜ ਨੇ ਫਿਰ ਇਹ ਨਹੀਂ ਵੇਖਿਆ ਵੀ ਕੌੜੇ ਰਾਖਸ਼ ਨੇ ਕਿੰਨੇ ਕੁ ਬੰਦੇ ਖਾਧੇ ਸੀ। ਕੌਡਾ ਰਾਖਸ਼ ਜਦੋਂ ਗੁਰੂ ਨਾਨਕ ਪਾਤਸ਼ਾਹ ਨੂੰ ਤਰਲਾ ਪਾਉਂਦੇ ਨੇ ਵੀ ਮਹਾਰਾਜ ਮੈਂ ਭੁੱਲਿਆ ਪਿਆ ਸੀ, ਮੈਂ ਭਟਕਿਆ ਪਿਆ ਸੀ, ਮੈਂ ਕੁਰਾਹੇ ਪੈ ਗਿਆ ਸੀ, ਮੈਨੂੰ ਸਮਝ ਨਹੀਂ ਸੀ, ਕਿਰਪਾ ਕਰੋ ਮੈਨੂੰ ਬਖਸ਼ੋ। ਤੇ ਫਿਰ ਮਹਾਰਾਜ ਨੇ ਬਖਸ਼ਣ ਲੱਗਿਆ ਦੇਰ ਨਹੀਂ ਲਾਈ। ਇਹ ਨਹੀਂ ਵੇਖਿਆ ਵੀ ਇਹਨੇ ਕਿੰਨੇ ਕੁ ਬੰਦੇ ਮਾਰ ਮਾਰ ਖਾਧੇ ਆ, ਬਖਸ਼ਤਾ ਮਹਾਰਾਜ ਨੇ। ਜਦੋਂ ਤਰਲਾ ਸਿੱਖ ਪਾਉਂਦਾ ਹੈ ਤੇ ਗੁਰੂ ਐਡਾ ਦਇਆਵਾਨ ਹੈ, ਬਖਸ਼ ਲੈਂਦਾ ਜੀ, ਰਹਿਮਤ ਕਰਦਾ ਹੈ। ਰਹਾਉ। ਇਹੋ ਕੁਟੰਬ ਸਭ ਜੀ ਕੇ ਬੰਧਨ ਭਾਈ, ਭਰਮ ਭੁੱਲਾ ਸਹਿ ਸਾਰਾ। ਸਾਰਾ ਸੰਸਾਰ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ ਇਹ ਭਟਕਣਾ ਵਿੱਚ ਪਿਆ ਹੋਇਆ, ਭੁੱਲਿਆ ਹੋਇਆ ਹੈ, ਭੁੱਲਿਆ ਹੋਇਆ ਜਗਤ ਹੈ। ਇਹਨੂੰ ਐ ਲੱਗਦਾ ਵੀ ਇਹ ਕੁਟੰਬ ਸਾਰਾ ਮੇਰਾ ਹੀ ਹੈ। ਕੁਟੰਬ ਪਰਿਵਾਰ ਨੂੰ ਕਹਿੰਦੇ ਨੇ। ਗੁਰਬਾਣੀ 'ਚ ਦੋ ਤਰ੍ਹਾਂ ਦੇ ਪਰਿਵਾਰਾਂ ਦਾ ਜ਼ਿਕਰ ਆਇਆ ਜੀ। ਇੱਕ ਪ੍ਰਤੱਖ ਪਰਿਵਾਰ ਧੀਆਂ ਪੁੱਤ ਸਾਡੇ, ਇੱਕ ਪਰਿਵਾਰ ਤੇਰਾ ਕਰਮ ਇੰਦਰੇ ਤੇ ਗਿਆਨ ਇੰਦਰੇ ਨੇ, ਜਿਨ੍ਹਾਂ ਦੇ ਅਧੀਨ ਰਹਿ ਕੇ ਇੱਕ ਕਰਮ ਇੰਦਰੇ ਗਿਆਨ ਇੰਦਰੇ ਨੇ, ਜਿਨ੍ਹਾਂ ਦੇ ਅਧੀਨ ਰਹਿ ਕੇ ਬੰਦਾ ਮਾੜੇ ਚੰਗੇ ਕਰਮ ਕਰਦਾ ਹੈ ਜੀ। ਕਿਉਂਕਿ ਮਾੜੀ ਆਵਾਜ਼ ਵੀ ਅੰਦਰੋਂ ਆਉਣੀ, ਚੰਗੀ ਆਵਾਜ਼ ਵੀ ਅੰਦਰੋਂ ਹੀ ਆਉਣੀ ਹੈ। ਮਾੜਾ ਕਰਨ ਦਾ ਫੁਰਨਾ ਵੀ ਤੇਰੇ ਅੰਦਰੋਂ ਹੀ ਪੈਦਾ ਹੋਣਾ ਹੈ ਤੇ ਚੰਗਾ ਕਰਨ ਦਾ ਫੁਰਨਾ ਵੀ ਅੰਦਰੋਂ ਹੀ ਪੈਦਾ ਹੋਣਾ ਹੈ, ਬਾਹਰੋਂ ਨਹੀਂ। ਪਾਪ ਵੀ ਅੰਦਰ ਹੀ ਹੈ ਤੇ ਪੁੰਨ ਵੀ ਅੰਦਰ ਹੈ, ਦਇਆ ਵੀ ਅੰਦਰ ਹੈ, ਨਿਰਦਇਆ ਵੀ ਅੰਦਰ ਹੀ ਹੈ, ਸਭ ਕੁਛ ਅੰਦਰ ਹੈ। ਗੁਰੂ ਨਾਨਕ ਮਹਾਰਾਜ ਜੀ ਹਰ ਰੋਜ਼ ਹੀ ਕਹਿੰਦੇ ਨੇ, ਸਿੱਖਾ ਸਮਝ ਲੈ, ਆਸਨ ਲੋਏ ਲੋਏ ਭੰਡਾਰ ਜੋ ਕਿਛ ਪਾਇਆ ਸੋ ਇੱਕਾ ਵਾਰ। ਦੁਬਾਰਾ ਰੱਬ ਨੇ ਦੁਬਾਰਾ ਉਹਨੂੰ ਪਾਉਣ ਦੀ ਲੋੜ ਹੀ ਨਹੀਂ ਪਈ, ਉਹਨੇ ਸਭ ਕੁਛ ਇੱਕੋ ਵਾਰੀ ਭਰਤਾ ਅੰਦਰ, ਇੱਕੋ ਵਾਰ। ਕਰਮ ਇੰਦਰੇ ਗਿਆਨ ਇੰਦਰੇ ਤੈਨੂੰ ਉਸ ਪਾਸੇ ਲੈ ਜਾਂਦੇ ਨੇ। ਦੂਸਰੇ ਪਾਸੇ ਪ੍ਰਤੱਖ ਜਿਹੜਾ ਪਰਿਵਾਰ ਹੈ, ਜਿਹਦੇ ਕਰਕੇ ਬੰਦਾ ਬੇਈਮਾਨ ਬਣਦਾ ਹੈ, ਜਿਨ੍ਹਾਂ ਬੰਧਨਾਂ 'ਚ ਬੰਦਾ ਜਕੜਿਆ ਪਿਆ ਹੈ, ਚੋਰੀਆਂ ਕਰਨੀਆਂ, ਠੱਗੀਆਂ ਮਾਰਨੀਆਂ, ਬੇਈਮਾਨੀਆਂ ਕਰਨੀਆਂ। ਪਾਤਸ਼ਾਹ ਕਹਿੰਦੇ ਨੇ ਇਹੋ ਕੁਟੰਬ ਸਭ ਜੀ ਕੇ ਬੰਧਨ ਭਾਈ, ਤੇਰੀ ਜਿੰਦ ਵਾਸਤੇ ਬੰਧਨ ਬਣ ਗਏ ਨੇ, ਚਾਹੇ ਤੇਰੇ ਕਰਮ ਇੰਦਰੇ ਗਿਆਨ ਇੰਦਰੇ ਹੋਣ, ਚਾਹੇ ਤੇਰਾ ਪਰਿਵਾਰ ਹੋਵੇ ਜਿਹਦੇ ਕਰਕੇ ਤੂੰ ਮਾੜੇ ਰਾਹ 'ਤੇ ਪੈ ਗਿਆ।
ਉਹ ਹਰੇਕ ਚੀਜ਼ ਮਾਇਆ ਹੈ ਜਿਹਦੇ ਕਰਕੇ ਰੱਬ ਭੁੱਲਦਾ ਹੈ ਜੀ, ਜਿਹਦੇ ਕਰਕੇ ਬੰਦਾ ਸਹੀ ਮਾਰਗ ਨੂੰ ਛੱਡ ਬਹਿੰਦਾ ਹੈ। ਭਰਮ ਭੁੱਲਾ ਸਹਿ ਸਾਰਾ, ਮਹਾਰਾਜ ਜੀ ਕਹਿੰਦੇ ਭਰਮਾਂ 'ਚ ਪੈ ਗਿਆ ਸੰਸਾਰ, ਭੁਲੇਖਿਆਂ 'ਚ ਪੈ ਗਿਆ। ਬਿਨ ਗੁਰ ਬੰਧਨ ਟੁੱਟਹਿ ਨਾਹੀ, ਗੁਰਮੁਖ ਮੋਖ ਦੁਆਰਾ। ਤਾਂ ਮਹਾਰਾਜ ਜੀ ਕਹਿੰਦੇ ਨੇ ਗੁਰੂ ਤੋਂ ਬਿਨਾਂ ਇਹ ਬੰਧਨ ਟੁੱਟਦੇ ਨਹੀਂ। ਮੰਨ ਲਓ ਕਰਮ ਇੰਦਰੇ, ਗਿਆਨ ਇੰਦਰੇ ਜਿਹੜੇ ਨੇ ਨਾ, ਇਹਨਾਂ ਦੇ ਅਧੀਨ ਰਹਿ ਕੇ ਬੰਦਾ ਮਾੜੇ ਕਰਮ ਕਰਨ ਲੱਗ ਪੈਂਦਾ ਹੈ। ਵੀ ਮਨ ਨੇ ਜੋ ਕਿਹਾ ਉਹ ਵੇਖਿਆ, ਜੋ ਮਨ ਨੇ ਕਿਹਾ ਉਹ ਬੋਲਿਆ, ਜੋ ਮਨ ਨੇ ਕਿਹਾ ਉਹ ਸੁਣਿਆ, ਜੋ ਮਨ ਨੇ ਕਿਹਾ ਉਹ ਕੀਤਾ। ਹੁਣ ਇਹ ਕੀ ਕਰਮ ਇੰਦਰੇ, ਗਿਆਨ ਇੰਦਰੇ ਕਰਦੇ ਪਏ ਹੈ, ਭੋਗਣਾ ਤੇਰੀ ਜਿੰਦ ਨੂੰ ਪੈਣਾ ਹੈ। ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ। ਇਹ ਆਪਣਾ ਕੀਤਾ ਤੈਨੂੰ ਆਪ ਭੋਗਣਾ ਪੈਣਾ ਹੈ। ਤਾਂ ਗੁਰੂ ਸਾਹਿਬ ਜੀ ਕਹਿੰਦੇ ਨੇ ਗੁਰੂ ਤੋਂ ਬਿਨਾਂ ਇਹ ਬੰਧਨ ਟੁੱਟਦੇ ਨਹੀਂ। ਤੇ ਜਿਹੜਾ ਗੁਰੂ ਵਾਲਾ ਬਣ ਜਾਂਦਾ ਗੁਰਮੁਖ ਮੋਖ ਦੁਆਰਾ, ਉਹਨੂੰ ਮੋਕਸ਼ ਦੀ ਪ੍ਰਾਪਤੀ ਹੋ ਜਾਂਦੀ ਹੈ। ਉਹ ਇਹਨਾਂ ਕਰਮ ਇੰਦਰੀਆਂ, ਗਿਆਨ ਇੰਦਰੀਆਂ ਦੇ ਅਧੀਨ ਨਹੀਂ ਰਹਿੰਦਾ, ਇਹਨਾਂ ਨੂੰ ਆਪਣੇ ਅਧੀਨ ਕਰ ਲੈਂਦਾ ਹੈ। ਕੀ ਵੇਖਣਾ ਹੈ, ਕੀ ਬੋਲਣਾ ਹੈ, ਕੀ ਖਾਣਾ ਹੈ, ਕੀ ਪਹਿਨਣਾ ਹੈ, ਉਹ ਇਹਨਾਂ ਨੂੰ ਆਪਣੇ ਅਧੀਨ ਕਰਦਾ ਹੈ ਜੀ। ਕਰਮ ਕਰਹਿ ਗੁਰ ਸ਼ਬਦ ਨਾ ਪਛਾਣੈ, ਮਰ ਜਨਮਹਿ ਵਾਰੋ ਵਾਰਾ। ਵਾਰ-ਵਾਰ ਜੰਮਣ ਮਰਨ ਦਾ ਗੇੜ ਜਿਹੜਾ ਕਿੱਥੋਂ ਪੈਦਾ ਹੁੰਦਾ? ਗੁਰੂ ਸਾਹਿਬ ਜੀ ਕਹਿੰਦੇ ਦੁਨੀਆ ਦੇ ਲੋਕ ਕਰਮ ਕਰਦੇ ਨੇ ਪਰ ਸ਼ਬਦ ਨਾਲ ਸਾਂਝ ਨਹੀਂ ਜੇ ਪਾਉਂਦੇ। ਹੁਣ ਚੀਜ਼ ਨੂੰ ਸਮਝੀਏ ਵੀ ਲੇਬਲ ਤਾਂ ਬਾਹਰੋਂ ਕੁਛ ਹੋਰ ਹੈ ਤੇ ਚੀਜ਼ ਵਿੱਚ ਕੋਈ ਹੋਰ ਪਾਈ ਹੋਵੇ। ਲੇਬਲ ਤਾਂ ਬਾਹਰ ਲੱਗਿਆ ਵੀ ਇਹ ਸ਼ਹਿਦ ਹੈ, ਮਿੱਠਾ ਸ਼ਹਿਦ ਹੈ, ਤੇ ਸ਼ੀਸ਼ੀ ਵਿੱਚ ਜ਼ਹਿਰ ਪਾਇਆ ਹੋਵੇ। ਇਸ ਤਰ੍ਹਾਂ ਹੀ ਦੁਨੀਆ ਦਾ ਕੰਮ ਹੈ। ਕੱਲ੍ਹ ਬੇਨਤੀ ਕਰੀ ਸੀ, ਦੋ ਰੂਪ ਹੋਏ ਬੰਦੇ ਦੇ, ਬਾਹਰੋਂ ਕੁਛ ਵਿਖਦਾ ਤੇ ਅੰਦਰੋਂ ਕੁਛ ਹੋਰ ਹੈ। ਜੋ ਅੰਦਰੋਂ ਹੈ ਉਹ ਬਾਹਰੋਂ ਵਿਖਣਾ ਨਹੀਂ ਚਾਹੁੰਦਾ, ਤੇ ਜੋ ਬਾਹਰੋਂ ਵਿਖਦਾ ਉਹ ਅੰਦਰੋਂ ਬਣਨਾ ਨਹੀਂ ਚਾਹੁੰਦਾ। ਕਰਮ ਕਰਹਿ, ਕਰਮ ਤੇ ਕਰਦਾ ਹੈ ਜੀ, ਇਹ 'ਚ ਕੋਈ ਦੋ ਰਾਏ ਨਹੀਂ ਵੀ ਧਰਮ ਦੇ ਕਰਮ ਨਹੀਂ ਕਰਦਾ, ਇਹ 'ਚ ਕੋਈ ਦੋ ਰਾਏ ਨਹੀਂ ਵੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਹੀਂ ਮੰਨਦਾ, ਮੰਨਦਾ, ਮੱਥੇ ਵੀ ਟੇਕਦਾ, ਸੇਵਾ ਵੀ ਕਰਦਾ, ਪਰ ਗੁਰੂ ਦੀ ਨਹੀਂ ਮੰਨਦਾ, ਇਹ ਦੁਖਾਂਤ ਹੈ। ਕਰਮ ਕਰਹਿ, ਕਰਮ ਤੇ ਕਰਦਾ ਮਹਾਰਾਜ ਜੀ ਕਹਿੰਦੇ ਨੇ, ਪਰ ਨਾਲ ਹੀ ਕਹਤਾ ਗੁਰ ਸ਼ਬਦ ਨਾ ਪਛਾਣ ਹੈ। ਗੁਰੂ ਸ਼ਬਦ ਨਾਲ ਸਾਂਝ ਨਹੀਂ ਪਾਉਂਦਾ, ਗੁਰੂ ਸ਼ਬਦ ਨੂੰ ਮੰਨਦਾ ਨਹੀਂ, ਸਹਿਮਤ ਨਹੀਂ ਜੇ ਹੁੰਦਾ, ਤੇ ਫਿਰ ਹੋਣਾ ਕੀ ਹੈ? ਮਰ ਜਨਮ ਹੈ ਵਾਰੋ ਵਾਰਾ, ਜੰਮੇਗਾ ਮਰੇਗਾ ਮਰੇਗਾ ਫਿਰ ਜੰਮੇਗਾ, ਇਹ ਗੇੜ ਮੁੱਕਣਾ ਹੀ ਨਹੀਂ।
ਇਹ ਚੱਲਦਾ ਹੀ ਰਹਿਣਾ ਫਿਰ। ਹਉ ਮੇਰਾ ਜਗ ਪਲਚਰਿਆ ਭਾਈ, ਕੋਈ ਨਾ ਕਿਸੇ ਕੇਰਾ। ਪਾਤਸ਼ਾਹ ਕਹਿੰਦੇ ਤੈਨੂੰ ਭੁਲੇਖਾ ਪੈ ਗਿਆ, ਤੂੰ ਕਹਿੰਦਾ ਆ ਵੀ ਮੇਰਾ, ਆ ਵੀ ਮੇਰਾ, ਆ ਵੀ ਮੇਰਾ। ਪਾਤਸ਼ਾਹ ਕਹਿੰਦੇ ਕੁਛ ਨਹੀਂ ਤੇਰਾ, ਕੋਈ ਨਾ ਕਿਸੇ ਕੇਰਾ, ਕੋਈ ਵੀ ਕਿਸੇ ਦਾ ਨਹੀਂ ਹੈ। ਇੱਥੋਂ ਤੱਕ ਮਹਾਰਾਜ ਨੇ ਬਾਣੀ ਵਿੱਚ ਕਹਿ ਦਿੱਤੀ ਗੱਲ। ਪਾਤਸ਼ਾਹ ਕਹਿੰਦੇ ਸਰੀਰ ਵੀ ਤੇਰਾ ਨਹੀਂ ਪਲਿਆ, ਜੰਮਿਆ ਕਿਸੇ ਹੋਰ ਨੇ, ਪਾਲਿਆ ਕਿਸੇ ਹੋਰ ਨੇ, ਉਹ ਵੱਡਿਆ ਹੋਇਆ ਤੂੰ ਵਿਆਹਿਆ ਕਿਸੇ ਹੋਰ ਨਾਲ ਗਿਆ, ਕੰਮ ਤੈਨੂੰ ਕਿਸੇ ਨੇ ਦਿੱਤਾ, ਬਜ਼ੁਰਗ ਹੋ ਗਿਆ, ਤੇਰੀ ਸੇਵਾ ਵਾਸਤੇ ਸੇਵਾ ਤੇਰੀ ਕੋਈ ਹੋਰ ਕਰਦਾ, ਜਦੋਂ ਮਰ ਗਿਆ ਤੇਰੀ ਲੋਥ ਨੂੰ, ਤੇਰੀ ਲਾਸ਼ ਨੂੰ ਵੀ ਕਿਸੇ ਨੇ ਚੱਕ ਕੇ ਲਿਜਾਣਾ ਸ਼ਮਸ਼ਾਨ ਘਾਟ ਦੇ ਵਿੱਚ, ਕਿਸੇ ਨੇ ਚੱਕ ਕੇ ਲਿਜਾਣਾ ਤੇ ਤੂੰ ਸ਼ਮਸ਼ਾਨ ਘਾਟ ਵੀ ਨਹੀਂ ਜਾ ਹੋਣਾ। ਅੱਗ ਵੀ ਤੇਰੀ ਚਿਖਾ ਨੂੰ ਕਿਸੇ ਨੇ ਦੇਣੀ ਹੈ, ਤੇਰੇ ਤੋਂ ਨਹੀਂ ਦੇ ਹੋਣੀ, ਤੇਰਾ ਹੈ ਕੀ? ਪਰ ਇੱਥੇ ਬੰਦਾ ਕਹਿੰਦਾ ਸਭ ਕੁਛ ਮੇਰਾ। ਹਉ ਮੇਰਾ ਜਗ ਪਲਚਰਿਆ ਭਾਈ, ਕੋਈ ਨਾ ਕਿਸੇ ਹੀ ਕੇਰਾ। ਪਾਤਸ਼ਾਹ ਕਹਿੰਦੇ ਕੋਈ ਵੀ ਕਿਸੇ ਦਾ ਨਹੀਂ ਹੈ। ਗੁਰਮੁਖ ਮਹਿਲ ਪਾਇਨ ਗੁਣ ਗਾਵਨ, ਨਿਜ ਘਰ ਹੋਏ ਬਸੇਰਾ। ਗੁਰਮੁਖ ਉਹ ਹੈ ਜੀ ਜਿਹਦਾ ਮੁਖ ਗੁਰੂ ਦੇ ਵੱਲ ਹੈ, ਜਿਹੜਾ ਗੁਰੂ ਦੇ ਬਚਨਾਂ ਨਾਲ ਸਾਂਝ ਪਾਉਂਦਾ, ਗੁਰਮੁਖ ਉਹ ਹੈ। ਗੁਰਮੁਖ ਮਹਿਲ ਪਾਇਨ ਗੁਣ ਗਾਵਣ, ਗੁਰਮੁਖ ਨਿਜ ਘਰ ਮਹਿਲ ਦੀ ਪ੍ਰਾਪਤੀ ਕਰ ਲੈਂਦੇ ਨੇ। ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਥਿਰ, ਟਿਕਾਣਾ, ਅਡੋਲਤਾ, ਭਟਕਣਾ ਖਤਮ ਹੋ ਜਾਂਦੀ ਹੈ। ਗੁਰਮੁਖ ਮਹਿਲ ਪਾਇਨ ਗੁਣ ਗਾਵਣ, ਰੱਬੀ ਗੁਣ ਗਾਉਂਦੇ ਨੇ। ਪਾਤਸ਼ਾਹ ਕਹਿੰਦੇ ਉਹਨਾਂ ਦਾ ਨਿਜ ਘਰ ਹੋਏ ਬਸੇਰਾ, ਆਪਣੇ ਨਿਜ ਘਰ ਦੇ ਵਿੱਚ ਵਾਸਾ ਹੋ ਜਾਂਦਾ ਹੈ। ਇੱਥੈ ਬੁੱਝੈ ਸੋ ਆਪ ਪਛਾਣੈ, ਹਰ ਪ੍ਰਭ ਹੈ ਤਿਸ ਕੇਰਾ। ਜਿਹੜਾ ਇੱਥੇ ਹੁਣ ਸਮਝ ਲਵੇ, ਜਿਹੜਾ ਚੀਜ਼ ਨੂੰ ਸਮਝ ਲਵੇ, ਇੱਥੈ ਬੁੱਝੈ ਸੋ ਆਪ ਪਛਾਣੈ, ਜਿਹੜਾ ਆ ਸ਼ਬਦ ਦੀ ਵਿਚਾਰ ਨੂੰ ਸਮਝ ਲਵੇ, ਜਿਹੜਾ ਸਮਾਂ ਰਹਿੰਦਿਆਂ ਸਮਝ ਜਾਵੇ, ਉਹ ਆਪਣੇ ਆਪ ਦੀ ਪਹਿਚਾਣ ਕਰ ਸਕਦਾ ਹੈ, ਨਹੀਂ ਤੇ ਆਪਣੇ ਆਪ ਦੀ ਪਹਿਚਾਣ ਹੁੰਦੀ ਹੋਈ ਨਹੀਂ। ਹਰ ਪ੍ਰਭ ਹੈ ਤਿਸ ਕੇਰਾ, ਹਰੀ ਪ੍ਰਭੂ ਵੀ ਫਿਰ ਉਸੇ ਦਾ ਹੀ ਹੈ ਜਿਹੜਾ ਉਹਦਾ ਬਣ ਜਾਂਦਾ ਹੈ ਜੀ। ਇੱਥੈ ਬੁੱਝੈ ਸੋ ਆਪ ਪਛਾਣੈ, ਹਰ ਪ੍ਰਭ ਹੈ ਤਿਸ ਕੇਰਾ। ਸਤਿਗੁਰੂ ਸਦਾ ਦਿਆਲ ਹੈ ਭਾਈ, ਬਿਨ ਭਾਗਾਂ ਕਿਆ ਪਾਈਐ। ਮਹਾਰਾਜ ਕਹਿੰਦੇ ਭਲਿਓ, ਸਤਿਗੁਰੂ ਸਦਾ ਹੀ ਦਿਆਲ ਹੈ, ਸਦਾ ਹੀ ਰਹਿਮਤਾਂ ਕਰਨ ਵਾਲਾ ਹੈ, ਪਰ ਬਿਨ ਭਾਗਾਂ ਕਿਆ ਪਾਈਐ। ਤੇਰੇ ਭਾਗ ਮਾੜੇ ਨੇ, ਤੈਨੂੰ ਮਿਲਣਾ ਕੀ ਇੱਥੋਂ? ਭਾਗ ਤੇਰੇ ਮਾੜੇ ਤੂੰ ਆਪ ਬਣਾਏ ਨੇ, ਕਿਸੇ ਨੇ ਨਹੀਂ ਬਣਾਏ। ਜੈਸਾ ਬੀਜੈ ਜੋ ਬੀਜਦਾ ਹੈ ਉਹੀ ਉਗਦਾ ਹੈ। ਇਹ ਪ੍ਰਕਿਰਤੀ ਦਾ ਨਿਯਮ ਹੈ, ਅਸੂਲ ਹੈ। ਭਾਗਾਂ ਤੋਂ ਬਿਨਾਂ ਕੁਛ ਨਹੀਂ ਮਿਲਣਾ। ਏਕ ਨਦਰ ਕਰ ਵੇਖੈ ਸਭ ਉੱਪਰ, ਜਿਹਾ ਭਾਉ ਤਿਹਾ ਫਲ ਪਾਈਐ। ਮੈਂ ਪਿੱਛੇ ਬੇਨਤੀ ਕਰੀ ਸੀ, ਆਪਾਂ ਘਰੋਂ ਤੁਰਦੇ ਹਾਂ ਤੇ ਗੁਰੂ ਨੂੰ ਪਹਿਲਾਂ ਪਤਾ ਲੱਗ ਜਾਂਦਾ ਵੀ ਕਿਹੜੀ ਮਨਸ਼ਾ ਨਾਲ ਤੂੰ ਗੁਰਦੁਆਰੇ ਆ ਰਿਹਾ। ਗੁਰੂ ਅਣਜਾਣ ਥੋੜ੍ਹੀ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਵਿਣ ਬੋਲਿਆਂ ਸਭ ਕੁਛ ਜਾਣਦਾ। ਸਾਡੇ ਘਰ ਤੁਰਨ ਤੋਂ ਪਹਿਲਾਂ ਹੀ ਗੁਰੂ ਨੂੰ ਪਤਾ ਹੁੰਦਾ ਵੀ ਕਿਹੜੀ ਮਨਸ਼ਾ ਨਾਲ ਆਉਂਦੇ ਆ। ਤੇ ਮਹਾਰਾਜ ਜੀ, ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ, ਏਕ ਨਦਰ ਕਰ ਵੇਖੈ ਸਭ ਉੱਪਰ। ਗੁਰੂ ਸਭਨਾਂ ਨੂੰ ਇੱਕੋ ਨਿਗਾਹ ਨਾਲ ਵੇਂਹਦਾ, ਸਭਨਾਂ ਨੂੰ, ਸਾਰਿਆਂ ਨੂੰ। ਪਰ ਏਕ ਨਦਰ ਕਰ ਵੇਖੈ ਸਭ ਉੱਪਰ, ਜਿਹਾ ਭਾਉ ਤਿਹਾ ਫਲ ਪਾਈਐ। ਜਿਵੇਂ ਦੀ ਤੇਰੀ ਭਾਵਨਾ, ਤੈਨੂੰ ਫਲ ਬਸ ਉਦਾਂ ਦਾ ਹੀ ਮਿਲਣਾ ਇੱਥੋਂ। ਨਦਰ ਗੁਰੂ ਦੀ ਸਵੱਲੀ ਸਭਨਾਂ ਤੇ ਹੀ ਹੈ, ਸਭਨਾਂ ਤੇ। ਪਰ ਤੇਰੀ ਭਾਵਨਾ ਤੇ ਗੱਲ ਖੜ੍ਹੀ ਵੀ ਤੇਰੀ ਭਾਵਨਾ ਜਿਵੇਂ ਦੀ ਹੈ, ਤੂੰ ਕਿਹੜੀ ਭਾਵਨਾ ਨਾਲ ਇੱਥੇ ਆਇਆ ਹੈ, ਤੈਨੂੰ ਫਲ ਬਸ ਉਦਾਂ ਦਾ ਹੀ ਮਿਲਣਾ ਇੱਥੋਂ ਆ ਕੇ। ਨਾਨਕ ਨਾਮ ਵਸੈ ਮਨ ਅੰਤਰ, ਵਿੱਚੋਂ ਆਪ ਗਵਾਈਐ। ਹੇ ਨਾਨਕ, ਜਦੋਂ ਨਾਮ ਅੰਦਰ ਵਸਦਾ ਹੈ ਤੇ ਆਪਣੇ ਅੰਦਰੋਂ ਮੈਂ ਮੇਰੀ ਖਤਮ ਹੋ ਜਾਂਦੀ ਹੈ, ਮੈਂ ਮੇਰੀ ਖਤਮ ਹੋ ਜਾਂਦੀ ਹੈ ਜੀ। ਫਿਰ ਬੰਦਾ ਮੈਂ ਮੈਂ ਨਹੀਂ ਕਰਦਾ, ਮੇਰੇ ਤੋਂ ਬਿਨਾਂ ਹੋਣਾ ਨਹੀਂ ਜੀ, ਮੈਂ ਨਾ ਕੀਤਾ ਤੇ ਹੋਣਾ ਨਹੀਂ, ਮੈਂ ਆਹ ਕਰਤਾ ਤੇ ਮੈਂ ਉਹ ਕਰਤਾ, ਫਿਰ ਨਹੀਂ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਸਾਹ ਵੀ ਮਾਲਕਾ ਤੇਰੀ ਹੈ, ਤਨ ਵੀ ਤੇਰਾ ਹੈ, ਸਭ ਕੁਝ ਹੀ ਤੇਰਾ ਹੈ, ਮੈਂ ਤੇ ਕਰਨ ਜੋਗਾ ਹੈ ਹੀ ਨਹੀਂ। ਇਹ ਭਾਵਨਾ ਬਣ ਜਾਂਦੀ ਹੈ। ਤਾਂ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਇਸ ਪਾਵਨ ਸ਼ਬਦ ਜੋ ਗਿਆਨ ਬਖਸ਼ਿਆ ਹੈ, ਜੇ ਸੁਖੀ ਹੋਣਾ ਹੈ ਤੇ ਉਹਦੇ ਦਾਸ ਬਣ ਜਾਈਏ। ਜੇ ਸੁਖੀ ਹੋਣਾ ਹੈ ਤੇ ਆਪਣੇ ਆਪ ਨੂੰ ਇੰਨੇ ਕਾਬਲ ਬਣਾ ਲਈਏ ਵੀ ਗੁਰੂ ਸਾਨੂੰ ਆਪਣਾ ਬਣਾ ਲਵੇ, ਆਪਾਂ ਗੁਰੂ ਵਾਲੇ ਬਣ ਜਾਈਏ। ਰਹਿਮਤਾਂ ਪਾਤਸ਼ਾਹ ਕਰਨ। ਪੜ੍ਹੇ ਸੁਣੇ ਬੋਲ ਸਾਡੇ ਹਿਰਦੇ ਵਸਣ, ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਦਿਓ ਅਸੀਸ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।